ਜ਼ਰੂਰ ਕਰਨੀ ਆ ਆਪਾਂ। ਸ਼ਿਵਲਿੰਗ ਖੰਡਿਤ ਹੋਣ ਤੇ ਪੰਜਾਬ 'ਚ ਬਣਿਆ ਵਿਵਾਦ, ਦਿੱਲੀ ਅੰਮ੍ਰਿਤਸਰ ਮਾਰਗ ਜਾਮ, SHO suspend.
ਇਹ ਵੀ ਜਿਹੜਾ ਨਾ ਚੰਦੀ ਸਾਹਿਬ, ਦੇਖੋ ਜਿਹੜੀਆਂ ਇਸ ਕਿਸਮ ਦੀਆਂ ਗੱਲਾਂ, ਗੱਲ ਕੁਝ ਹੋਰ ਹੁੰਦੀ ਹੈ ਤੇ ਨਿਕਲ ਹੋਰ ਹੁੰਦੀ, ਤੇ ਰਾਜਨੀਤਿਕ ਬੰਦੇ ਨੂੰ ਫਿਰ ਰਾਜਸੀ ਖੇਡ ਬਣਾ ਲੈਂਦੇ।
ਜੀ ਜੀ।
ਹੋਇਆ ਇਹ ਕਿ ਖੰਨਾ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਚੋਰ ਚਲੇ ਗਏ।
ਜੀ।
ਹੁਣ ਮੰਦਿਰਾਂ ਦੇ ਵਿੱਚ ਮੂਰਤੀਆਂ ਲੱਗੀਆਂ ਹੁੰਦੀਆਂ, ਮੂਰਤੀਆਂ ਦੇ ਕਾਂਟੇ ਵਗੈਰਾ, ਉਹਨਾਂ ਦੇ ਗਹਿਣੇ ਵੀ ਪਏ ਹੁੰਦੇ ਆ।
ਹੂੰ ਹੂੰ
ਉਹ ਚੋਰ ਉਹ ਗਹਿਣੇ ਗੂਹਣੇ ਲਾਹੁਣ ਲੱਗ ਗਏ ਤੇ ਗਹਿਣੇ ਗੂਹਣੇ ਲਾਉਂਦਿਆਂ ਉੱਥੇ ਸ਼ਿਵਲਿੰਗ ਵੀ ਉਹਨਾਂ ਤੋਂ ਟੁੱਟ ਗਿਆ, ਉਹਦੀ ਮਤਲਬ ਬੇਅਦਬੀ ਹੋ ਗਈ।
ਹੂੰ ਹੂੰ
ਸਵੇਰੇ ਪੂਜਾ ਪਾਠ ਕਰਨ ਆਏ ਵਾਲੇ ਆਏ ਬੰਦੇ ਤੇ ਉਹਨਾਂ ਨੇ ਦੇਖਿਆ ਜੀ ਇਹ ਤਾਂ ਹੋ ਗਿਆ ਸਾਡਾ, ਮਤਲਬ ਇਹਦੀ ਖੰਡਿਤ ਹੋ ਗਈ, ਮੂਰਤੀ ਖੰਡਿਤ ਹੋ ਗਈ, ਸ਼ਿਵਲਿੰਗ ਦੀ ਮੂਰਤੀ ਖੰਡਿਤ ਹੋ ਗਈ।
ਹੂੰ ਹੂੰ ਜੀ।
ਉਹਨਾਂ ਨੇ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਕਰਦਿਆਂ ਕਰਾਉਂਦਿਆਂ ਹੋਇਆ ਇਹ ਕਿ ਜਿਹੜੀ ਆਪਣੀ ਦਿੱਲੀ ਅੰਮ੍ਰਿਤਸਰ ਰੋਡ ਹੈ ਉਹਦੇ ਤੇ ਉਹਨਾਂ ਨੇ ਆ ਕੇ ਜਾਮ ਲਾਤਾ।
ਜੀ।
ਹੁਣ ਜਦੋਂ ਜਾਮ ਲੱਗ ਜੇ, ਪੁਲਿਸ ਮੌਕੇ ਤੇ ਆਉਂਦੀ ਹੈ, ਪੁਲਿਸ ਵਾਲੇ ਨੇ ਆ ਕੇ ਖੁਲਵਾਉਣਾ ਸ਼ੁਰੂ ਕੀਤਾ ਵੀ ਭਾਈ ਜਾਮ ਖੋਲ੍ਹ ਦਿਓ, ਕਿਉਂਕਿ ਜਿਹੜੇ ਲੋਕ ਬੱਸਾਂ 'ਚ ਬੈਠੇ ਆ, ਗੱਡੀਆਂ 'ਚ ਬੈਠੇ ਆ, ਕਿਸੇ ਨੇ ਇਮਤਿਹਾਨ ਦੇਣ ਜਾਣਾ ਹੈ, ਕੋਈ ਪੇਸ਼ੈਂਟ ਬੈਠਾ ਹੈ, ਉਹ ਤਾਂ ਜ਼ਿੰਮੇਵਾਰੀ ਬਣਦੀ ਹੈ ਸਟੇਟ ਦੀ।
ਹੂੰ ਹੂੰ ਜੀ।
ਪੁਲਿਸ ਉੱਥੇ ਰੋਕਦੀ ਆ, ਕੋਈ ਮੇਰੇ ਵਰਗੇ ਬੰਦੇ ਚਾਰ ਇਲਮਿਨ ਕਰਨ ਲੱਗੇ, ਸ਼ਾਇਦ ਥਾਣੇਦਾਰ ਨੇ ਥੋੜ੍ਹੀ ਸਖਤੀ ਨਾਲ ਸਖਤ ਸ਼ਬਦ ਇਸਤੇਮਾਲ ਕਰ ਰਹੇ।
ਹੂੰ ਹੂੰ
ਫਿਰ ਉਸ ਗੱਲ ਨੂੰ ਛੱਡਤਾ, ਕਹਿੰਦੇ ਜੀ ਥਾਣੇਦਾਰ ਨੂੰ ਸਸਪੈਂਡ ਕਰ ਦਿਓ, ਐਸਐਚਓ ਨੂੰ ਸਸਪੈਂਡ ਕਰ ਦਿਓ।
ਹੂੰ ਜੀ।
ਚਲੋ ਪਹਿਲਾਂ ਲੋਕਲ ਲੈਵਲ ਦੇ ਉੱਤੇ ਸੀ, ਫਿਰ ਸਾਡੇ ਲੀਡਰ ਸਾਹਿਬਾਨ ਪਹੁੰਚ ਗਏ ਜੀ ਉੱਥੇ, ਰਾਜਾ ਵੜਿੰਗ ਸਾਹਿਬ ਪਹੁੰਚ ਗਏ ਕਿਉਂਕਿ ਉਹ ਪਾਰਲੀਮੈਂਟ ਦੇ ਮੈਂਬਰ ਆ ਲੁਧਿਆਣੇ ਤੋਂ।
ਜੀ।
ਫਿਰ ਸੁਖਬੀਰ ਸਿੰਘ ਬਾਦਲ ਨੂੰ ਪਤਾ ਲੱਗ ਗਿਆ ਵੀ ਰਾਜਾ ਵੜਿੰਗ ਪਹੁੰਚ ਗਿਆ ਤੇ ਮੈਂ ਪਿੱਛੇ ਕਿਉਂ ਰਵਾਂ, ਫਿਰ ਰਾਜਾ ਵੜਿੰਗ ਪਹੁੰਚ ਗਿਆ।
ਹੂੰ
ਫਿਰ ਉੱਥੇ ਜਿਹੜੀ ਹੈਗੀ ਆ ਮੈਡਮ ਡੀਆਈਜੀ ਸਾਹਿਬਾ ਪਹੁੰਚ ਗਏ, ਸਾਰੇ ਪਹੁੰਚ ਗਏ।
ਜੀ।
ਜਦੋਂ ਜੀ ਥਾਣੇਦਾਰ ਅਲਟੀਮੇਟਲੀ ਥਾਣੇਦਾਰ ਸਸਪੈਂਡ ਕਰਤਾ।
ਜੀ।
ਹੁਣ ਮੈਨੂੰ ਇਹ ਦੱਸੋ ਚੰਦੀ ਸਾਹਿਬ ਵੀ ਇਹਦੇ ਵਿੱਚ ਜੇ ਤਾਂ ਥਾਣੇਦਾਰ ਉੱਥੇ ਲਾਅ ਐਂਡ ਆਰਡਰ ਨੂੰ ਕੰਟਰੋਲ ਨਹੀਂ ਕਰਦਾ ਤਾਂ ਸਸਪੈਂਡ ਹੁੰਦਾ, ਜੇ ਉਹ ਕੰਟਰੋਲ ਕਰਦਾ ਤਾਂ ਸਸਪੈਂਡ ਹੁੰਦਾ।
ਬਿਲਕੁਲ ਜੀ। ਜੀ।
ਆਹ ਘੱਟੋ ਘੱਟ ਜਿਹੜੇ ਲੋਕ ਹੈ ਜਿਨ੍ਹਾਂ ਦੀਆਂ ਭਾਵਨਾਵਾਂ ਇੰਜਰਡ ਹੁੰਦੀਆਂ, ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਉਹ ਮੰਦਿਰ ਹੈ, ਚਾਹੇ ਉਹ ਮਸਜਿਦ ਹੈ, ਤੁਸੀਂ ਪਹਿਲਾਂ ਘਟਨਾਕ੍ਰਮ ਦੀ ਮਤਲਬ ਜਿਹੜੀ ਇਹ ਕਿਵੇਂ ਹੈ, ਐਵੇਂ ਹੋ ਹੱਲਾ ਕਰਕੇ ਤੁਸੀਂ ਸੜਕਾਂ ਜਾਮ ਕਰ ਦਿੰਦੇ ਹੋ, ਸਾਰਾ ਕੁਝ ਕਰਦੇ ਹੋ, ਤੇ ਉਹਦੇ 'ਚ ਫਿਰ ਤੇ ਜਦੋਂ ਕੀ ਕੀ ਉਹ ਜਿਹੜਾ ਐਸਐਚਓ ਸਸਪੈਂਡ ਕੀਤਾ ਉਹਦੇ ਬਾਲ ਬੱਚੇ ਨਹੀਂ ਹੈ, ਕੀ ਉਹਨੇ ਆਪਦੀ ਕਿਸੇ ਧੀ ਭੈਣ ਦਾ ਵਿਆਹ ਨਹੀਂ ਕਰਨਾ, ਉਹਦੀ ਬਦਨਾਮੀ ਕਿੰਨੀ ਹੋਊਗੀ?
ਜੀ। ਹੂੰ ਹੂੰ ਜੀ। ਹੂੰ
ਤੇ ਜੇ ਉਹ ਨਹੀਂ ਕਰਦਾ ਤਾਂ ਵੀ ਮਰਦਾ, ਜੇ ਕਰਦਾ ਤਾਂ ਵੀ ਮਰਦਾ। ਘੱਟੋ ਘੱਟ ਜਿਹੜੇ ਸਿਆਸੀ ਬੰਦੇ ਜਾਂਦੇ ਆ ਨਾ ਉੱਥੇ ਜਾ ਕੇ ਉਹ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੀ ਬਜਾਏ ਜਾ ਕੇ ਉਹਦੇ ਤੇਲ ਹੋਰ ਪਾਉਂਦੇ, ਅੱਗ ਨੂੰ ਹੋਰ ਵਧਾਉਂਦੇ। ਇਹ ਮੇਰੇ ਤਾਂ ਖਿਆਲ ਆਪਾਂ ਬੰਦਸ਼ਾਂ ਦੀ ਗੱਲ ਕਰਦੇ ਹਾਂ, ਪਹਿਲੀ ਬੰਦਿਸ਼ ਤਾਂ ਇਹ ਲੱਗਣੀ ਚਾਹੀਦੀ ਹੈ ਕਿ ਲੋਕਲ ਪੱਧਰ ਦੇ ਉੱਤੇ ਜੇ ਕੋਈ ਕਾਰਵਾਈ।
ਬਿਲਕੁਲ ਜੀ।